ਤੁਹਾਡੇ ਕੈਮਰੇ ਦੇ ਰਾਹੀਂ ਅਸੀਂ ਕਹਿ ਰਹੇ ਹਾਂ ਕਿ ਜਿੱਥੇ ਮਰਜ਼ੀ ਕੋਈ ਵੀ ਸਵਾਲ ਜਵਾਬ ਕਰਨੇ ਹੋਣ, ਸਾਨੂੰ ਕਰ ਸਕਦਾ ਹੈ। ਅਸੀਂ ਡਟ ਕੇ ਭਾਈ ਮਨਦੀਪ ਸਿੰਘ ਜੀ ਦੇ ਨਾਲ ਖੜੇ ਹਾਂ। ਗੱਲ ਇਹ ਹੈ ਕਿ ਐਮਐਲਏ ਐਮਪੀਆਂ ਦਾ ਤੁਸੀਂ ਥੋੜਾ ਕੱਲਾ ਠੇਕਾ ਲਿਆ ਕਿ ਤੁਸੀਂ ਬਣਨਾ ਹੈ।
ਹਰਮੀਤ ਸਿੰਘ ਸੰਧੂ ਕਹਿੰਦੇ ਅਸੀਂ ਵੀ ਪੰਥਕ ਹੀ ਆ ਭਾਈ, ਅਸੀਂ ਕਿਹੜਾ ਪਾਕਿਸਤਾਨ ਤੋਂ ਆਏ।
ਨਹੀਂ, ਤੁਸੀਂ ਸਾਰੇ ਹੀ ਪੰਥਕ ਹੋ, ਅਸੀਂ ਆਏ ਹਾਂ ਸਾਈਡ ਤੋਂ। ਵੈਸੇ ਬਾਬਾ ਚਰਨ ਸਿੰਘ ਜੀ ਹੋਣਾਂ ਸ਼ਹੀਦਾਂ ਦੀ ਬਾਂਹ ਫੜੀ ਸੀ। 106 ਨਿਸ਼ਾਨ ਸਾਹਿਬ ਸ਼ਹੀਦ ਸਿੰਘਾਂ ਦੇ ਬਾਬਾ ਚਰਨ ਸਿੰਘ ਜੀ ਹੋਣਾਂ ਲਾਏ ਸੀ ਤੇ ਅੱਜ ਮਾਝਾ ਮਾਲਵਾ ਦੁਆਬਾ ਸਾਰਾ ਡਟ ਕੇ ਬਾਬਾ ਚਰਨ ਸਿੰਘ ਜੀ ਹੋਣਾਂ ਦੀ ਉਹ ਸ਼ਹੀਦੀ ਦਾ ਬਦਲਾ ਲੈਣ ਨੂੰ ਤਿਆਰ ਖੜਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜੇ ਰਾਜਨੀਤੀ ਕੀਤੀ ਸੀ, ਜੇ ਮਾੜੀ ਹੁੰਦੀ ਉਹ ਕਰਦੇ। ਪਰਿਵਾਰ ਬਾਬਾ ਚਰਨ ਸਿੰਘ ਜੀ ਦਾ ਜਿਹੜਾ ਪਰਿਵਾਰ ਹੈ, ਬਾਬਾ ਪ੍ਰਗਟ ਸਿੰਘ ਜੀ ਉਹਨਾਂ ਦੇ ਵੱਡੇ ਫਰਜ਼ੰਦ ਨੇ, ਉਹਨਾਂ ਦਾ ਜਿਹੜਾ ਪਰਿਵਾਰ ਹੈ ਡਟ ਕੇ ਅੱਜ ਨਹੀਂ, ਇਹ ਭਾਈ ਅੰਮ੍ਰਿਤਪਾਲ ਸਿੰਘ ਜੀ ਹੋਣਾਂ ਦੇ ਵੇਲੇ ਜਦੋਂ ਐਮਪੀ ਦੀ ਇਲੈਕਸ਼ਨ ਹੋਈ ਸੀ ਨਾ 24 ਦੇ ਵਿੱਚ, ਉਸ ਸਮੇਂ ਤੋਂ ਲੈ ਕੇ ਅੱਜ ਤੱਕ ਡਟ ਕੇ ਖੜਾ ਹੈ ਤੇ ਖੜਾ ਰਹੇਗਾ।
ਇਸ ਵਕਤ ਮੈਂ ਦੇਰ ਰਾਤ tarntaran ਦੇ ਵਿੱਚ ਮੌਜੂਦ ਹਾਂ, ਕਿਉਂਕਿ tarntaran ਦੇ ਵਿੱਚ ਹਰ ਇੱਕ ਸਿਆਸੀ ਲੀਡਰ, ਹਰ ਇੱਕ ਸਿਆਸੀ ਇਸ tarntaran ਦੇ ਵਿੱਚ ਹੈ, ਕਿਉਂਕਿ tarntaran ਦੀਆਂ ਜਿਮਨੀ ਚੋਣਾਂ ਇਸ ਵਕਤ ਹਰ ਇੱਕ ਪਾਰਟੀ ਦੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਜਿਮਨੀ ਚੋਣਾਂ 2027 ਦੀ ਰਾਜਨੀਤੀ ਤੈਅ ਕਰਨਗੀਆਂ। ਤਾਂ ਇਹਨਾਂ ਦਿਨਾਂ ਦੇ ਵਿੱਚ ਇਸ ਟਿਕਟ ਦੀ ਗੱਲ ਕਰੀਏ, ਸੀਟ ਦੀ ਗੱਲ ਕਰੀਏ, ਇਹ ਹੌਟ ਸੀਟ ਉਦੋਂ ਦੀ ਹੋਈ ਹੈ ਜਦੋਂ ਇਸ ਸੀਟ ਤੇ ਭਾਈ ਮਨਦੀਪ ਸਿੰਘ ਜੀ ਚੋਣ ਲੜ ਰਹੇ ਨੇ, ਚੋਣ ਪ੍ਰਚਾਰ ਕਰ ਰਹੇ ਨੇ। ਭਾਈ ਮਨਦੀਪ ਸਿੰਘ ਦੀ ਗੱਲ ਕਰੀਏ ਤਾਂ ਭਾਈ ਮਨਦੀਪ ਸਿੰਘ ਜੀ ਸੰਦੀਪ ਸਨੀ ਦੇ ਕਰਕੇ ਚਰਚਾ ਦੇ ਵਿੱਚ ਨੇ, ਕਿਉਂਕਿ ਸੰਦੀਪ ਸਨੀ ਜਿਹੜੇ ਸੂਰੀ ਦੇ ਕਤਲ ਦੇ ਵਿੱਚ ਅੰਦਰ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਸੂਬਾ ਸਰਹੰਦ ਨੂੰ, ਆਪਣੇ ਆਪ ਨੂੰ ਸੂਬਾ ਸਰਹੰਦ ਆਖਣ ਵਾਲੇ ਪੁਲਿਸ ਅਫਸਰ ਨੂੰ ਮੌਤ ਦੇ ਘਾਟ ਉਤਾਰਿਆ, ਉਹਨੂੰ ਮਾਰ ਦਿੱਤਾ ਹੈ। ਉਸ ਤੋਂ ਬਾਅਦ ਇੱਕ ਬੈਠਕ ਬੈਠੀ, ਜਿਸ ਤੋਂ ਬਾਅਦ ਮਨਦੀਪ ਸਿੰਘ ਨੇ ਚੋਣ ਲੜਨ ਦਾ ਫੈਸਲਾ ਕੀਤਾ। ਇਹਨਾਂ ਵਿਸ਼ਿਆਂ ਤੇ ਗੱਲਬਾਤ ਵੀ ਕਰਾਂਗੇ, ਪਰ ਜਿਨ੍ਹਾਂ ਨੂੰ ਜਿਵੇਂ ਗੱਲ ਕਰੀਏ ਬਾਬਾ ਚਰਨ ਸਿੰਘ ਜੀ ਬੀੜ ਬਾਬਾ ਬੁੱਢਾ ਸਾਹਿਬ ਵਾਲੇ, ਸੇਵਾ ਕਾਰ ਸੇਵਾ ਵਾਲੇ, ਤਾਂ ਇਹਨਾਂ ਦਿਨਾਂ 'ਚ ਇਹ ਨਿਕਲ ਕੇ ਸਾਹਮਣੇ ਆ ਰਿਹਾ ਵੀ ਉਹਨਾਂ ਦਾ ਪਰਿਵਾਰ ਸੂਬੇ ਸਰਹੰਦ ਦੁਆਰਾ ਸ਼ਹੀਦ ਕੀਤੇ ਗਏ ਜਿਹੜੇ ਪਰਿਵਾਰ ਨੇ ਜਾਂ ਬਾਬਾ ਜੀ ਨੇ, ਉਹਨਾਂ ਦਾ ਪਰਿਵਾਰ ਹੈ ਜਿਹੜਾ ਉਹ ਵਿਰੋਧੀ ਪਾਰਟੀਆਂ ਨੂੰ ਸਮਰਥਨ ਦੇ ਰਿਹਾ। ਇਹ ਕਿੰਨਾ ਕੁ ਸੱਚ ਹੈ, ਇਹ ਪੂਰੀ ਗੱਲਬਾਤ ਆਪਾਂ ਉਹਨਾਂ ਦੇ ਪਰਿਵਾਰ ਦੇ ਨਾਲ ਹੀ ਜਾਣਾਂਗੇ। ਉਹਨਾਂ ਦੇ ਪਰਿਵਾਰ ਦੇ ਵਿੱਚੋਂ ਪੋਤਰੇ ਮੇਰੇ ਨਾਲ ਮੌਜੂਦ ਹੋਣਗੇ। ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਇਹ ਦੱਸੋ, ਜਿਵੇਂ ਸੋਸ਼ਲ ਮੀਡੀਆ ਤੇ ਸੁਣ ਰਹੇ ਆ ਵੀ ਬਾਬਾ ਜੀ ਦਾ ਪਰਿਵਾਰ, ਬਾਬਾ ਚਰਨ ਸਿੰਘ ਜੀ ਮਹਾਨ ਕੌਮੀ ਸ਼ਹੀਦ ਸੀ, ਉਹਨਾਂ ਦਾ ਪਰਿਵਾਰ ਹੈ ਜਿਹੜਾ ਉਹ ਵਿਰੋਧੀ ਪਾਰਟੀਆਂ ਨੂੰ ਸਪੋਰਟ ਕਰ ਰਿਹਾ ਹੈ, ਸੁਣਨ ਦੇ ਵਿੱਚ ਆ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਵਿੰਦਰ ਸਿੰਘ ਝੂਲਣੇ ਮਹਿਲ, ਪੋਤਾ ਕੌਮੀ ਸ਼ਹੀਦ ਸ਼੍ਰੀਮਾਨ ਸੰਤ ਬਾਬਾ ਚਰਨ ਸਿੰਘ ਜੀ ਬੀੜ ਬਾਬਾ ਬੁੱਢਾ ਸਾਹਿਬ ਵਾਲੇ। ਜਿੱਦਾਂ ਕਿ ਵੀਰ ਜੀ ਹੁਣਾਂ ਜ਼ਿਕਰ ਕੀਤਾ, ਜਿਨ੍ਹਾਂ ਨੂੰ ਸੂਬੇ ਸਰਹੰਦ ਨੇ ਸ਼ਹੀਦ ਕੀਤਾ ਸੀ, ਤੇ ਭਾਈ ਸੰਦੀਪ ਸਿੰਘ ਸਨੀ ਜੀ ਹੁਣਾਂ ਦੀ ਜੇ ਮੈਂ ਗੱਲ ਕਰਾਂ, ਮੈਂ ਅੱਗੇ ਵੀ ਵੀਡੀਓ ਪਾਈ ਸੀ ਕਿ ਭਾਈ ਸੰਦੀਪ ਸਿੰਘ ਜੀ ਹੁਣਾਂ ਦਾ ਅਸੀਂ ਦੇਣਾ ਵੀ ਨਹੀਂ ਦੇ ਸਕਦੇ। ਉਹਨਾਂ ਦੇ ਚਰਨਾਂ ਵਿੱਚ ਲੱਖ ਲੱਖ ਕੋਟ ਕੋਟ ਪ੍ਰਣਾਮ ਹੈ।
ਕਿਉਂਕਿ ਐਸੇ ਸੂਰਮਿਆਂ ਦਾ, ਜਿਨ੍ਹਾਂ ਨੇ ਮਹਾਂਪੁਰਸ਼ਾਂ ਦੀ ਸ਼ਹੀਦੀ ਦਾ ਬਦਲਾ ਲਿਆ ਹੈ। ਸਾਡਾ ਪਰਿਵਾਰ, ਬਾਬਾ ਚਰਨ ਸਿੰਘ ਜੀ ਦਾ ਜਿਹੜਾ ਪਰਿਵਾਰ ਹੈ, ਬਾਬਾ ਪ੍ਰਗਟ ਸਿੰਘ ਜੀ ਉਹਨਾਂ ਦੇ ਵੱਡੇ ਫਰਜ਼ੰਦ ਨੇ, ਉਹਨਾਂ ਦਾ ਜਿਹੜਾ ਪਰਿਵਾਰ ਹੈ ਡਟ ਕੇ, ਅੱਜ ਨਹੀਂ, ਇਹ ਭਾਈ ਅੰਮ੍ਰਿਤਪਾਲ ਸਿੰਘ ਜੀ ਹੋਣਾਂ ਦੇ ਵੇਲੇ ਜਦੋਂ ਐਮਪੀ ਦੀ ਇਲੈਕਸ਼ਨ ਹੋਈ ਸੀ ਨਾ 24 ਦੇ ਵਿੱਚ, ਉਸ ਸਮੇਂ ਤੋਂ ਲੈ ਕੇ ਅੱਜ ਤੱਕ ਡਟ ਕੇ ਖੜਾ ਹੈ ਤੇ ਖੜਾ ਰਹੇਗਾ।
ਸੋਸ਼ਲ ਮੀਡੀਆ ਤੇ ਗੱਲਾਂ ਇਹ ਨਿਕਲ ਕੇ ਸਾਹਮਣੇ ਆ ਰਹੀਆਂ ਵੀ ਭਾਈ ਜਿਹੜਾ ਸ਼ਹੀਦਾਂ ਦਾ ਪਰਿਵਾਰ ਹੈ ਵਿਰੋਧੀ ਪਾਰਟੀ ਦੇ ਨਾਲ ਖੜ ਗਿਆ।
ਇਹ ਸਾਨੂੰ ਵੀ ਬੜੇ ਸਵਾਲ ਜਵਾਬ ਹੋ ਰਹੇ ਆ, ਪਰ ਐਸੀ ਕੋਈ ਗੱਲ ਨਹੀਂ ਆ, ਅਸੀਂ ਖੜੇ ਆ। ਬਾਬਿਆਂ ਦਾ ਪੋਤਰਾ ਦਾਸ ਗੁਰਵਿੰਦਰ ਸਿੰਘ ਹਰ ਪੱਖ ਹਰ ਥਾਂ ਤੇ ਭਾਈ ਮਨਦੀਪ ਸਿੰਘ ਜੀ ਹੋਣਾਂ ਦੇ ਨਾਲ ਡਟ ਕੇ ਖੜਿਆ ਹੈ। ਇਹ ਤੁਹਾਡੇ ਕੈਮਰੇ ਦੇ ਰਾਹੀਂ ਅਸੀਂ ਕਹਿ ਰਹੇ ਹਾਂ ਕਿ ਜਿੱਥੇ ਮਰਜ਼ੀ ਕੋਈ ਵੀ ਸਵਾਲ ਜਵਾਬ ਕਰਨੇ ਹੋਣ ਸਾਨੂੰ ਕਰ ਸਕਦਾ ਹੈ। ਅਸੀਂ ਡਟ ਕੇ ਭਾਈ ਮਨਦੀਪ ਸਿੰਘ ਜੀ ਦੇ ਨਾਲ ਖੜੇ ਹਾਂ।
ਭਾਈ ਮਨਦੀਪ ਸਿੰਘ ਜੀ ਲਈ ਚੋਣ ਪ੍ਰਚਾਰ ਵੀ ਕਰਦੇ ਹੋਵੋਗੇ ਲਗਾਤਾਰ, ਤਾਂ ਚੋਣ ਪ੍ਰਚਾਰ ਕਰਦੇ ਸਮੇਂ ਕੀ ਜਾਪਦਾ, ਕੀ ਲੱਗਦਾ ਵੀ tarn Taran ਦੀ ਸਿਆਸਤ ਹੁਣ ਕਿਹੜੇ ਪਾਸੇ ਜਾਊਗੀ? ਤੁਹਾਡੇ ਮੂੰਹੋਂ ਜਾਣਨਾ ਚਾਹੂੰਗਾ।
ਦੇਖੋ, ਜਦੋਂ ਚੋਣ ਪ੍ਰਚਾਰ ਕਰਦੇ, ਪਹਿਲੀ ਤੇ ਗੱਲ ਜਦੋਂ ਸੰਗਤ ਅੱਗੋਂ ਮਿਲਦੀ ਨਾ, ਹੱਥ ਜੋੜ ਕੇ ਫਤਿਹ ਬੁਲਾਉਂਦੇ ਤੇ ਕਹਿੰਦੇ ਆ ਕਿ ਬਾਬਾ ਜੀ ਤੁਹਾਨੂੰ ਆਉਣ ਦੀ ਲੋੜ ਹੀ ਨਹੀਂ ਸੀ, ਕਿ ਸਾਡਾ ਇਹ ਫਰਜ਼ ਬਣਦਾ ਹੈ, ਕਿਉਂਕਿ ਸਾਡਾ ਇਹ ਜਿਹੜਾ ਨਗਰ ਹੈ ਨਾ ਮਾਝਾ, ਮੈਂ ਸਪੈਸ਼ਲੀ ਕਹਿ ਲਾਂ, ਵੈਸੇ ਬਾਬਾ ਚਰਨ ਸਿੰਘ ਜੀ ਹੋਣਾਂ ਸ਼ਹੀਦਾਂ ਦੀ ਬਾਂਹ ਫੜੀ ਸੀ। 106 ਨਿਸ਼ਾਨ ਸਾਹਿਬ ਸ਼ਹੀਦ ਸਿੰਘਾਂ ਦੇ ਬਾਬਾ ਚਰਨ ਸਿੰਘ ਜੀ ਹੋਣਾਂ ਲਾਏ ਸੀ ਤੇ ਅੱਜ ਮਾਝਾ ਮਾਲਵਾ ਦੁਆਬਾ ਸਾਰਾ ਡਟ ਕੇ ਬਾਬਾ ਚਰਨ ਸਿੰਘ ਜੀ ਹੋਣਾਂ ਦੀ ਉਹ ਸ਼ਹੀਦੀ ਦਾ ਬਦਲਾ ਲੈਣ ਨੂੰ ਤਿਆਰ ਖੜਾ ਹੈ। ਤੇ ਜਿੱਥੇ ਵੀ ਅਸੀਂ ਜਾਂਦੇ ਹਾਂ ਅੱਗੇ ਉਹ ਸੰਗਤ ਇਹੀ ਕਹਿੰਦੀ ਬਾਬਾ ਜੀ ਆਉਣ ਦੀ ਲੋੜ ਨਹੀਂ, ਸਾਡਾ ਫਰਜ਼ ਹੈ। ਤੇ ਕੁਛ ਜਗ੍ਹਾ ਸਾਨੂੰ ਇਹ ਚੀਜ਼ਾਂ ਸੁਣਨ ਨੂੰ ਵੀ ਮਿਲਦੀਆਂ ਕਿ ਸਾਡੀ ਮਜਬੂਰੀ ਹੈ ਕਿ ਵੀ ਅਸੀਂ ਤੁਰ ਨਹੀਂ ਸਕਦੇ, ਪਰ ਬਾਬਾ ਚਰਨ ਸਿੰਘ ਜੀ ਹੋਣਾਂ ਦੀ ਸ਼ਹੀਦੀ ਨੂੰ ਸੱਚ ਮੰਨ ਕੇ ਹੀ ਗੱਲ ਕਰਦੇ ਹਾਂ ਕਿ ਸਾਡੀ ਜਿਹੜੀ ਵੋਟ ਹੈ ਉਹ ਤੁਹਾਨੂੰ ਪੱਕੀ ਹੈ।
ਜਿਵੇਂ ਗੱਲ ਕਰੀਏ ਤਾਂ ਵਿਰੋਧੀ ਪਾਰਟੀਆਂ ਲਗਾਤਾਰ, ਰਾਜਾ ਵੜਿੰਗ ਦਾ ਬਿਆਨ ਆਇਆ, ਕਹਿੰਦੇ ਵੀ ਭਾਈ ਅੰਮ੍ਰਿਤਪਾਲ ਸਿੰਘ ਕੋਈ ਪੰਥਕ ਨਹੀਂ ਹੈ, ਨਾ ਹੀ ਅੱਜ ਤੱਕ ਦਮਦਮੀ ਟਕਸਾਲ ਦੇ ਕਿਸੇ ਵੀ ਮੁਖੀ ਨੇ ਆਪਣੇ ਐਮਐਲਏ ਖੜੇ ਕੀਤੇ ਆ, ਆਪਣੇ ਐਮਪੀ ਖੜੇ ਕੀਤੇ ਆ। ਕਹਿੰਦੇ ਵੀ ਭਾਈ ਇਹ ਸਿਆਸੀ ਬੰਦਾ ਹੈ, ਬਚੋ ਇਹਦੇ ਤੋਂ।
ਪਹਿਲੋਂ ਤੇ ਗੱਲ ਇਹ ਹੈ ਕਿ ਐਮਐਲਏ ਐਮਪੀਆਂ ਦਾ ਤੁਸੀਂ ਥੋੜਾ ਕੱਲਾ ਠੇਕਾ ਲਿਆ ਕਿ ਤੁਸੀਂ ਬਣਨਾ ਹੈ, ਤੇ ਜਿਹੜਾ ਕਹਿੰਦਾ ਪੰਥਕ ਉਹ ਖੁਦ ਪਿੱਛੇ ਗੱਲ ਨਹੀਂ ਚੱਲੀ ਇੰਦਰਾ ਮਾਂ ਕੀ ਕੀਤਾ ਸੀ ਉਹਨੇ ਦਰਬਾਰ ਸਾਹਿਬ, ਤੁਸੀਂ ਦੱਸੋ 84 ਵਿੱਚ ਸਿੱਖਾਂ ਦਾ ਤਖਤ ਹਨਾ ਅਕਾਲ ਤਖਤ ਸਾਹਿਬ, ਉਸ ਨੂੰ ਢਾਇਆ ਗਿਆ। ਦਰਬਾਰ ਸਾਹਿਬ ਵਿੱਚ ਕਿੰਨੇ ਛੋਟੇ-ਛੋਟੇ ਬੱਚੇ ਸ਼ਹੀਦ ਕੀਤੇ, ਕੀ ਉਹ ਨੇ ਪੰਥਕ? ਜਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਕਰਨ ਵਾਲੇ ਕੀ ਉਹ ਨੇ ਪੰਥਕ? ਜਾਂ ਬੀਜੇਪੀ ਜਿਨ੍ਹਾਂ ਨੇ ਕਿਸਾਨਾਂ ਦੀ ਕਹਿ ਲਓ ਨਸਲ ਤੇ ਫਸਲ ਦੋਵੇਂ ਚੀਜ਼ਾਂ ਹੀ ਖਰਾਬ ਕਰਤੀਆਂ, ਕੀ ਉਹ ਨੇ ਪੰਥਕ?
ਹਰਮੀਤ ਸਿੰਘ ਸੰਧੂ ਕਹਿੰਦੇ ਵੀ ਅਸੀਂ ਵੀ ਪੰਥਕ ਹੀ ਆ ਭਾਈ, ਅਸੀਂ ਕਿਹੜਾ ਪਾਕਿਸਤਾਨ ਤੋਂ ਆਏ ਹਾਂ।
ਨਹੀਂ, ਤੁਸੀਂ ਸਾਰੇ ਹੀ ਪੰਥਕ ਹੋ, ਅਸੀਂ ਆਏ ਆ ਸਾਈਡ ਤੋਂ। ਮੈਨੂੰ ਤੇ ਕਈ ਵਾਰ ਇਹ ਚੀਜ਼ ਆਉਂਦੀ ਹੈ ਸੁਣਨ ਮੰਨਣ ਵਿੱਚ। ਬਾਕੀ ਜਿੰਨੇ ਕਿ ਤੁਸੀਂ ਪੰਥਕ ਜੀ ਉਹ ਦੇਖਿਆ ਜਦੋਂ ਮਾਨ ਸਾਹਿਬ ਜਿਹੜੇ ਆਪਣੇ ਸੀਐਮ ਸਾਹਿਬ ਹਨਾ, ਉਹਨਾਂ ਦੀ ਗੱਲ ਸੀ ਜਦੋਂ ਪਿੱਛੇ ਇਲੈਕਸ਼ਨ 'ਚ ਹੀ ਕਹਿੰਦੇ ਸੀ ਜੇ ਨਸ਼ਾ ਤਰਨਤਾਰਨ ਚੋਂ ਕੱਢਣਾ ਹੈ ਤੇ ਹਰਮੀਤ ਨੂੰ ਹਰਾਓ, ਇਹਨੂੰ ਕੱਢੋ। ਤੇ ਹੁਣ ਉਹੀ ਗੱਲ ਕਹਿੰਦੇ ਜੇ ਨਸ਼ਾ ਮਤਲਬ ਕਿ ਲੈ ਕੇ ਆਉਣਾ ਤੇ ਹਰਮੀਤ ਨੂੰ ਤੁਸੀਂ ਜੇ ਨਸ਼ਾ ਛੱਡਣਾ ਹੈ ਅੱਜ ਜਾਂ ਕੱਢਣਾ ਹੈ ਤਰਨਤਾਰਨ ਵਿੱਚੋਂ ਤੇ ਹਰਮੀਤ ਨੂੰ ਲੈ ਕੇ ਆਓ। ਉਸ ਸਮੇਂ ਆਂਦੇ ਸੀ ਕਿ ਜੇ ਨਸ਼ੇ ਦਾ ਕੰਮ ਕੀਤਾ ਤੇ ਉਹ ਹਰਮੀਤ ਨੇ ਕੀਤਾ ਹੈ। ਤੇ ਕਿਹੜੀ ਇਹਨਾਂ ਕੋਲ ਵਾਸ਼ਿੰਗ ਮਸ਼ੀਨ ਹੈ ਜਿਹਦੇ ਵਿੱਚ ਬੰਦਾ ਪਾਉਂਦੇ ਨੇ, ਐਨ ਸਾਫ਼ ਸੁਥਰਾ ਕਰਕੇ ਕੱਢ ਦਿੰਦੇ ਆ? ਇਹ ਕੀ ਇਹ ਪੰਥਕ ਨੇ? ਤੁਸੀਂ ਜਨਤਾ ਨੂੰ ਸਵਾਲ ਕਰਨਾ ਚਾਹੀਏ, ਕੀ ਇਹ ਪੰਥਕ ਨੇ ਜਿਨ੍ਹਾਂ ਨਸ਼ੇ ਦੇ ਨਾਲ ਘਾਣ ਕਰ ਦਿੱਤਾ ਮਾਝੇ ਦਾ? ਇਹ ਮਾਝਾ ਉਹ ਸੀ ਜਿਹੜਾ ਸੂਰਮਾ ਸੀ, ਜਿਹੜਾ ਡਟ ਜਾਂਦਾ ਸੀ, ਜਿੱਥੇ ਡਟ ਗਿਆ ਉੱਥੇ ਡਟ ਗਿਆ। ਤੇ ਅੱਜ ਵੀ ਸਮੂਹ ਸੰਗਤ ਭਾਈ ਮਨਦੀਪ ਸਿੰਘ ਜੀ ਨਾਲ ਡਟੀ ਹੋਈ ਹੈ।
ਰਾਜੇ ਵੜਿੰਗ ਦੇ ਬਿਆਨਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਰਾਜਾ ਵੜਿੰਗ ਦਾ ਪਹਿਲਾਂ ਹਿੰਦੁਸਤਾਨ ਤੇ ਖਾਲਿਸਤਾਨ ਵਾਲਾ ਬਿਆਨ ਆਉਣਾ, ਉਸ ਤੋਂ ਬਾਅਦ ਹੋਰ ਬਿਆਨ ਆਉਣੇ, ਜਿਵੇਂ ਉਹਨਾਂ ਨੇ ਇੱਕ ਅੰਮ੍ਰਿਤਪਾਲ ਸਿੰਘ ਬਾਰੇ ਬਿਆਨ ਦਿੱਤਾ ਵੀ ਭਾਈ ਉਹ ਐਮਐਲਏ ਐਮਪੀ ਕੌਣ ਖਿਲਾਰਦਾ ਹੁੰਦਾ ਜਿਹੜਾ ਸੰਤ ਹੋਵੇ। ਫਿਰ ਉਹਨਾਂ ਦਾ ਇੱਕ ਬਿਆਨ ਆਇਆ ਐਸਸੀਆਂ ਬਾਰੇ, ਬਾਬਾ, ਉਹ ਸੌਰੀ ਮੈਂ ਬਾਬਾ ਕਹਿ ਰਿਹਾ, ਬੂਟਾ ਸਿੰਘ ਜੀ ਬਾਰੇ ਬਿਆਨ ਆਇਆ। ਕਿਵੇਂ ਦੇਖਦੇ ਹੋ ਸਾਰੀ ਗੱਲਬਾਤ?
ਜੇ ਤਾਂ ਕਹੀਏ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਹੋਣਾਂ ਦੀ ਗੱਲ ਕਰੀਏ, ਜੇ ਕੋਈ ਸੰਤ ਕਹਿੰਦੇ ਨੇ ਕੋਈ ਐਮਪੀ ਨਹੀਂ ਖੜਦਾ, ਮਹਾਰਾਜ ਨੇ ਸੰਤ ਬਣਾਇਆ, ਨਾਲ ਸਿਪਾਹੀ ਵੀ ਬਣਾਇਆ। ਜੋ ਕੋ ਪ੍ਰੇਮ ਮਿਲਨ ਕਾ ਚਾਉ ਸਿਰ ਤਾ ਤਲੀ ਗਲੀ ਮਰਿਆ ਤਮਾਰਕ ਪੈ ਧਰੀਜੈ ਸਿਰ ਦੀਜੈ ਕਾਨ ਨਾ ਕੀਜੈ। ਮਹਾਰਾਜ ਨੇ ਕਿਹਾ ਹੈ ਕਿ ਜੇ ਸੰਤ ਹੈ ਤਾਂ ਨਾਲ ਸਿਪਾਹੀ ਵੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜੇ ਰਾਜਨੀਤੀ ਕੀਤੀ ਸੀ, ਜੇ ਮਾੜੀ ਹੁੰਦੀ ਉਹ ਕਰਦੇ? ਦੋ ਤਲਵਾਰਾਂ ਪਹਿਨੀਆਂ, ਇੱਕ ਮੀਰੀ ਦੀ ਇੱਕ ਪੀਰੀ ਦੀ, ਤੇ ਉਹਨਾਂ ਸੇਵਾ ਦੇ ਨਾਲ ਨਾਲ ਰਾਜਨੀਤੀ ਵੀ ਰਹੇ ਆ। ਕੀ ਇਹਨਾਂ ਨੇ ਠੇਕਾ ਥੋੜਾ ਲਿਆ ਹੈ? ਤੇ ਜੇ ਮੈਂ ਗੱਲ ਕਰਾਂ ਰਾਜਾ ਵੜਿੰਗ ਦੀ, ਉਹ ਮਹਾਰਾਜ ਕਹਿੰਦੇ ਨਾ ਇਹ ਅਕਲ ਮਾਰ ਦਿੰਦੇ ਆ, ਮਹਾਰਾਜ ਮੱਤ ਮਾਰ ਦਿੰਦੇ ਆ, ਉਹਦੀ ਮੱਤ ਵੱਜੀ ਹੋਈ ਆ। ਤੇ ਇੱਕ ਉਹਨੇ ਭੜਕਾਊ ਭਾਸ਼ਣ ਦਿੱਤਾ ਸੀ ਕਿ ਤਰਨਤਾਰਨ ਦੇ ਲੋਕ ਜਿਹੜੇ ਆ ਇਹ ਭੜਕ ਜਾਣਗੇ, ਪਰ ਤਰਨਤਾਰਨ ਦੇ ਲੋਕ ਬੜੇ ਸਿਆਣੇ ਨੇ। ਮੈਂ ਸੰਗਤ ਦੇ ਚਰਨਾਂ ਵਿੱਚ ਤੁਹਾਡੇ ਚੈਨਲ ਦੇ ਰਾਹੀਂ ਅਪੀਲ ਕਰਦਾ ਕਿ ਆਪਾਂ ਉਹ ਬੀਬੀ ਖਾਲੜਾ ਜੀ ਦੇ ਵੇਲੇ ਦਾ ਜਿਹੜਾ ਮਿਹਣਾ ਸੀ ਨਾ, ਉਹ ਨਹੀਂ ਖੱਟਣਾ। ਮੈਂ ਤੁਹਾਡੇ ਸਭ ਦੇ ਅਗਾੜੀ ਇਹ ਝੋਲੀ ਫੈਲਾ ਕੇ ਇਹ ਚੀਜ਼ ਆਨਾ ਕਿ ਆਪਣਾ ਜਿਹੜਾ ਸਮਾਂ ਹੈ ਨਾ, ਇਹਨੂੰ ਆਪਾਂ ਸਾਂਭ ਲਈਏ, ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਮਾਝਾ ਜਿਹੜਾ ਹੈ ਸੂਰਮਿਆਂ ਦੀ ਧਰਤੀ ਹੈ, ਇਸ ਨੂੰ ਆਪਾਂ ਕੱਲ੍ਹ ਨੂੰ ਕਲੰਕ ਨਹੀਂ ਲਾਉਣਾ। ਮੇਰੀ ਇਹੀ ਬੇਨਤੀ ਹੈ ਸੰਗਤ ਦੇ ਚਰਨਾਂ ਵਿੱਚ।
ਜੀ ਜੀ ਭਾਈ ਸਾਹਿਬ ਜੀ, ਹੋਰ ਕੀ ਕਹਿਣਾ ਚਾਹੋਗੇ? ਜਿਵੇਂ ਲਗਾਤਾਰ ਰਾਜੇ ਵੜਿੰਗ ਦੇ ਇਹਨਾਂ ਬਿਆਨਾਂ ਨੂੰ ਕਿਵੇਂ ਦੇਖਦੇ ਹੋ? ਡੇਲੀ ਕੋਈ ਨਾ ਕੋਈ ਨਵਾਂ ਬਿਆਨ ਆਉਣਾ, ਵਿਵਾਦ ਦੇ ਨਾਲ ਭਰ ਜਾਣਾ, ਵਿਵਾਦਕ ਬਿਆਨ ਆਉਣਾ।
ਦੇਖੋ, ਮੈਂ ਅੱਗੇ ਵੀ ਗੱਲ ਕਹੀ ਸੀ, ਮਹਾਰਾਜ ਨਾ ਮੱਤ ਮਾਰ ਦਿੰਦੇ ਬੰਦੇ ਦੀ ਜਦੋਂ ਸਮਾਂ ਆਉਂਦਾ ਹੈ ਨਾ, ਤੇ ਜਦੋਂ ਬੰਦੇ ਦਾ ਘੜਾ ਜਿਹੜਾ ਭਰ ਜਾਂਦਾ ਹੈ ਨਾ, ਉਛਲਦਾ ਹੈ, ਪਾਣੀ ਫਿਰ ਬਾਹਰ ਨੂੰ ਆਉਂਦਾ, ਉਹ ਕੰਮ ਕਰ ਰਿਹਾ। ਕੱਲ ਨੂੰ ਇਹਦਾ ਉਹ ਹਾਲ ਹੋਣਾ, ਉਹ ਧੋਬੀ ਦਾ ਕੁੱਤਾ ਨਹੀਂ ਹੁੰਦਾ ਜਿਹੜਾ ਨਾ ਘਰ ਦਾ ਤੇ ਨਾ ਘਾਟ ਦਾ। ਇਹਨੇ ਆਪਣੀ ਪਾਰਟੀ ਜੋਗੇ, ਆਪਣੀ ਚੇਅਰਮੈਨਸ਼ਿਪ, ਕੱਲ ਨੂੰ ਇਹਨੂੰ ਕਿਸੇ ਨੇ ਟਿਕਟ ਨਹੀਂ ਦੇਣੀ, ਦੇਖਿਓ।
ਕੱਲ ਨੂੰ ਇਹ ਚੰਨੀ, ਮੈਂ ਕਵਾਂ ਤੇ ਅੱਜ ਬੰਦੇ ਦੀ ਪਿੱਠ ਸੁਣਦੀ, ਸ਼ਲਾਘਾਯੋਗ ਬੰਦਾ ਹੈ, ਚੰਗਾ ਇਨਸਾਨ ਹੈ। ਤੇ ਚੰਨੀ ਨੇ ਦੇਖੋ ਕਿੱਡੇ ਸੋਹਣੇ ਕੰਮ ਕੀਤੇ ਜਿੰਨੇ ਸਮੇਂ ਵਾਸਤੇ ਵੀ ਉਹ ਸੀਐਮ ਰਹੇ ਨੇ, ਪਰ ਇਸ ਇਨਸਾਨ ਨੇ ਉਹਨਾਂ ਦੀ ਵੀ ਲੱਤ ਖਿੱਚੀ। ਉਦੋਂ ਇਹਨਾਂ ਤੇ ਚੁਟਕਲੇ ਕਰ ਦਿੰਦੇ ਸੀ, ਵੱਖਰੀ ਪਾਰਟੀ ਕਾਂਗਰਸ ਵਿੱਚ ਵੀ ਇਹਨਾਂ ਨੇ ਤਿਆਰ ਕੀਤੀ। ਸੋ ਗੱਲ ਇਹ ਹੈ ਕਿ ਕਿਸੇ ਦਿਨ ਨੂੰ ਸਮਾਂ ਆਉਣਾ ਹੈ, ਨਾ ਇੱਧਰ ਜੋਗਾ ਰਹਿ ਜਾਣਾ, ਨਾ ਇੱਧਰ ਜੋਗਾ ਰਹਿ ਜਾਣਾ, ਇਹਦਾ ਹਾਲ ਉਹ ਹੋਣਾ ਹੈ।
ਜੀ, ਤਾਂ ਕਿਵੇਂ ਦੇਖਦੇ ਹੋ ਅੱਜ ਪੰਜਾਬ ਦੇ ਮੁੱਖ ਮੰਤਰੀ ਵੀ ਕੱਲ ਵੀ ਦੌਰਾ ਕਰ ਰਹੇ ਸੀ, ਪੂਰੇ tarn Taran ਦੇ ਵਿੱਚ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਰਹੇ ਨੇ, ਪਰ ਪੰਜਾਬ ਦੇ ਮੁੱਖ ਮੰਤਰੀ 3.5 ਸਾਲ ਪਹਿਲਾਂ ਇਹ ਕਹਿੰਦੇ ਸੀ ਵੀ ਭਾਈ ਅਸੀਂ ਵੋਟ ਮੰਗਣ ਨਹੀਂ ਆਉਣਾ, ਜੇ ਅਸੀਂ ਕੰਮ ਕੀਤੇ ਹੋਏ ਸਾਨੂੰ ਵੋਟ ਪਾ ਦਿਓ। ਜੇ ਇਸ ਗੱਲ ਨੂੰ ਕਿਵੇਂ ਦੇਖਦੇ ਹੋ?
ਉਹਨਾਂ ਨੇ ਤੇ ਬੜਾ ਕੁਝ ਕਿਹਾ ਸੀ ਇਸ ਬਾਰੇ, ਰੈੱਡ ਲਾਈਟ ਨਹੀਂ ਹੋਊਗਾ, ਵੀਆਈਪੀ ਪ੍ਰੋਟੋਕਾਲ ਨਹੀਂ ਹੋਊਗਾ, ਹੋਰ ਵੀ ਬੜੀਆਂ ਚੀਜ਼ਾਂ ਉਹਨਾਂ ਨੇ ਕਹੀਆਂ। ਪਰ ਮੈਂ ਇੱਕ ਗੱਲ ਕਹਦਾ, ਇੱਕ ਆਮ ਘਰਾਂ ਦੇ ਮੁੰਡੇ ਨੇ ਇਹਨਾਂ ਨੂੰ ਧੱਕ ਪਾਈ, ਇਹਨਾਂ ਦੀ ਰਾਤ ਦੀ ਨੀਂਦ ਹਰਾਮ ਕੀਤੀ ਹੋਈ ਆ ਇੱਕ ਆਮ ਘਰ ਦੇ ਮੁੰਡੇ ਨੇ। ਤੇ ਕੀ ਇਹਨਾਂ ਦਾ ਹਾਲ ਹੋ ਗਿਆ, ਭੱਜੇ ਹੀ ਫਿਰਦੇ ਆ ਕਮਲਿਆਂ ਵਾਂਗੂ, ਕੋਈ ਕਦੀ ਕੋਈ ਦਿਖਦਾ, ਕਦੀ ਕੋਈ। ਤੇ ਜੇ ਸੱਚੀ ਵਿੱਚ ਤੁਸੀਂ ਕੰਮ ਕੀਤੇ ਹੁੰਦੇ ਤੇ ਅੱਜ ਤੁਹਾਨੂੰ ਇੱਥੇ ਮੰਗਣ ਵੋਟ ਨਾ ਆਉਣਾ ਪੈਂਦਾ।
ਜੀ, ਸ਼ੁਕਰੀਆ ਭਾਈ ਸਾਹਿਬ, ਬਹੁਤ ਬਹੁਤ ਤੁਸੀਂ ਇਹਨਾਂ ਵਿਸ਼ਿਆਂ ਤੇ ਗੱਲਬਾਤ ਕੀਤੀ, ਸ਼ੁਕਰੀਆ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਦੋਸਤੋ, ਲਗਾਤਾਰ ਜਿਮਨੀ ਚੋਣਾਂ ਦੀ ਗੱਲ ਕਰੀਏ ਤਾਂ ਜਿਮਨੀ ਚੋਣਾਂ ਦਾ ਜਿਹੜਾ ਮੁਕਾਬਲਾ ਹੈ ਉਹ ਲਗਾਤਾਰ ਭਖਦਾ ਨਜ਼ਰ ਆ ਰਿਹਾ ਹੈ। ਹਰ ਇੱਕ ਪਾਰਟੀ ਆਪੋ ਆਪਣਾ ਜ਼ੋਰ ਲਗਾ ਰਹੀ ਹੈ। ਫਿਲਹਾਲ 11 ਨਵੰਬਰ ਨੂੰ ਵੋਟ ਪੋਲਿੰਗ ਹੋਣੀ ਹੈ ਤੇ 14 ਨਵੰਬਰ ਨੂੰ ਰਿਜ਼ਲਟ ਆਉਣਾ ਹੈ। 14 ਨਵੰਬਰ ਨੂੰ ਪਤਾ ਲੱਗ ਜਾਣਾ ਹੈ ਵੀ ਇਸ tarn Taran ਦਾ ਐਮਐਲਏ ਕੌਣ ਹੋਵੇਗਾ ਜਾਂ ਜਿੱਤ ਦਾ ਫਤਵਾ ਲੋਕ ਕਿਹਦੀ ਝੋਲੀ ਦੇ ਵਿੱਚ ਪਾਉਂਦੇ ਨੇ। ਤੁਸੀਂ ਕਿਵੇਂ ਦੇਖਦੇ ਹੋ ਸਾਰੀ ਗੱਲਬਾਤ ਨੂੰ? ਜੁੜੇ ਰਹੋ Safar Television ਨਾਲ, ਫਿਰ ਮਿਲਾਂਗਾ। ਕੈਮਰਾਮੈਨ ਆਕਾਸ਼ਦੀਪ ਦੇ ਨਾਲ ਮੈਂ ਜੋਤ ਗਰੇਵਾਲ, ਸਤਿ ਸ਼੍ਰੀ ਅਕਾਲ।